ਪਰਮਾਤਮਾ ਕਹਿੰਦੇ ਨੇ, ਜਦ ਕੋਈ ਤੇਰੇ ਦਿਲ ਨਾਲ ਖੇਡੇ, ਇਹ ਗੱਲ ਹਮੇਸ਼ਾ ਯਾਦ ਰੱਖਣਾ, ਹਰ ਜ਼ਖਮ, ਹਰ ਦਰਦ, ਹਰ ਅੱਥਰੂ ਇੱਕ ਮਕਸਦ ਦੇ ਨਾਲ ਆਉਂਦਾ ਹੈ। ਜੋ ਅੱਜ ਤੁਹਾਨੂੰ ਤੋੜ ਰਿਹਾ ਹੈ, ਉਹੀ ਕੱਲ੍ਹ ਤੇਰੀ ਹਿੰਮਤ ਦੇਖ ਕੇ ਹੈਰਾਨ ਹੋਊਗਾ। ਜਿਸ ਨੇ ਤੁਹਾਨੂੰ ਅੱਜ ਰੁਲਾਇਆ ਹੈ, ਉਹ ਚੈਨ ਦੀ ਨੀਂਦ ਨਹੀਂ ਸੌਂ ਸਕਦਾ। ਆਪਣੇ ਆਪ ਨੂੰ ਟੁੱਟਣ ਨਾ ਦਿਓ, ਰੁਕਣਾ ਨਹੀਂ, ਕਿਉਂਕਿ ਪਰਮਾਤਮਾ ਹਰ ਦੁੱਖ ਦੀ ਕਹਾਣੀ ਸੁਣਦੇ ਨੇ। ਲੋਕ ਤਾਂ ਬਸ ਤਮਾਸ਼ਾ ਦੇਖਣ ਆਉਂਦੇ ਨੇ, ਪਰ ਸਹਿਣਾ ਤੁਹਾਡਾ ਕੰਮ ਹੁੰਦਾ ਹੈ। ਪਰਮਾਤਮਾ ਕਹਿੰਦੇ ਨੇ, ਜਿਹਨੂੰ ਅੱਜ ਲੋਕ ਨਜ਼ਰਅੰਦਾਜ਼ ਕਰਦੇ ਨੇ, ਉਹੀ ਕੱਲ੍ਹ ਸਭ ਦੀਆਂ ਨਜ਼ਰਾਂ ਦਾ ਕੇਂਦਰ ਬਣਦੇ ਨੇ। ਜਿਹਨੂੰ ਅੱਜ ਕੋਈ ਸਮਝ ਨਹੀਂ ਰਿਹਾ, ਉਹਨੂੰ ਹੀ ਇੱਕ ਦਿਨ ਇਹ ਦੁਨੀਆ ਸਮਝਣ ਦੀ ਕੋਸ਼ਿਸ਼ ਕਰੇਗੀ। ਅੱਜ ਭਲੇ ਹੀ ਤੁਸੀਂ ਦੁਖੀ ਹੋ, ਪਰ ਕੱਲ੍ਹ ਤੁਹਾਡਾ ਮੁਸਕਾਨ ਪਰ ਕੱਲ੍ਹ ਤੁਹਾਡੀ ਮੁਸਕਾਨ ਸੋਚ ਤੋਂ ਉੱਪਰ ਹੋਵੇਗੀ। ਇਸ ਲਈ ਜਦ ਕੋਈ ਦਿਲ ਦੁਖਾਵੇ, ਗੁੱਸੇ ਨਾਲ ਨਹੀਂ, ਹੱਸ ਕੇ ਜਵਾਬ ਦਿਓ, ਕਿਉਂਕਿ ਤੁਸੀਂ ਮਿੱਟੀ ਦੇ ਬਣੇ ਹੋ, ਪਰ ਅੰਦਰ ਤੁਹਾਡੇ ਅੱਗ ਵਰਗੀ ਸ਼ਕਤੀ ਹੈ। ਜਦ ਇਹ ਅੱਗ ਮੱਚੇਗੀ ਤਾਂ ਉਹੀ ਲੋਕ ਮੱਚਣਗੇ ਜਿਨ੍ਹਾਂ ਨੇ ਤੁਹਾਨੂੰ ਕਦੇ ਦਰਦ ਦਿੱਤਾ ਸੀ। ਰੋਣਾ ਛੱਡ ਦਿਓ, ਕਿਉਂਕਿ ਤੁਸੀਂ ਹਾਰਨ ਲਈ ਨਹੀਂ ਆਏ ਹੋ। ਤੁਹਾਡੇ ਨਸੀਬ ਵਿੱਚ ਉਹ ਦਿਨ ਲਿਖੇ ਨੇ ਜਦ ਤੁਸੀਂ ਉਹੀ ਰਾਹਾਂ ਦੇ ਜਦ ਤੁਸੀਂ ਉਹੀ ਰਾਹਾਂ ਤੇ ਸ਼ਾਨ ਨਾਲ ਚੱਲੋਗੇ ਜਿੱਥੇ ਤੁਹਾਨੂੰ ਅੱਜ ਠੋਕਰਾਂ ਮਿਲ ਰਹੀਆਂ ਨੇ। ਉਮੀਦ ਨੂੰ ਜਿੰਦਾ ਰੱਖੋ, ਕਿਉਂਕਿ ਇਹ ਉਹੀ ਰੌਸ਼ਨੀ ਹੈ ਜੋ ਹਨੇਰੇ ਵਿੱਚ ਰਸਤਾ ਦਿਖਾਉਂਦੀ ਹੈ। ਜਿਨ੍ਹਾਂ ਰਾਹਾਂ ਨੇ ਅੱਜ ਤੁਹਾਨੂੰ ਸਿੱਟਿਆ ਹੈ, ਕੱਲ੍ਹ ਉਹੀ ਹਾਲਾਤ, ਕੱਲ੍ਹ ਉਹੀ ਰਸਤੇ ਤੇਰੇ ਲਕਸ਼ ਲਈ ਰੌਸ਼ਨੀ ਦੇਣਗੇ। ਕਈ ਵਾਰ ਲੱਗੇਗਾ ਸਭ ਕੁਝ ਖਤਮ ਹੋ ਗਿਆ, ਪਰੰਤੂ ਪਰਮਾਤਮਾ ਕਹਿੰਦੇ ਨੇ, ਦੁਖੀ ਨਾ ਹੋਣਾ। ਕਮਜ਼ੋਰ ਵਕਤ ਹੁੰਦਾ ਹੈ, ਇਨਸਾਨ ਨਹੀਂ। ਅਤੇ ਯਾਦ ਰੱਖਿਓ, ਜਿਨ੍ਹਾਂ ਦੇ ਇਰਾਦੇ ਮਜ਼ਬੂਤ ਹੁੰਦੇ ਨੇ, ਉਹਨਾਂ ਦੀ ਹਾਰ ਵੀ ਇੱਕ ਮਿਸਾਲ ਬਣ ਜਾਂਦੀ ਹੈ। ਪਰਮਾਤਮਾ ਕਹਿੰਦੇ ਨੇ, ਜੋ ਅੱਜ ਤੁਹਾਡੇ ਤੇ ਹੱਸਦੇ ਨੇ, ਕੱਲ੍ਹ ਉਹੀ ਲੋਕ ਤੁਹਾਡੇ ਸਾਹਮਣੇ ਖਾਮੋਸ਼ ਖੜਨਗੇ ਅਤੇ ਤੁਹਾਨੂੰ ਮਾਣ ਨਾਲ ਦੇਖਣਗੇ। ਸਮਾਂ ਸਭ ਨੂੰ ਜਵਾਬ ਦਿੰਦਾ ਹੈ, ਪਰ ਸਮੇਂ ਤੋਂ ਵੱਡਾ ਕੋਈ ਜਵਾਬ ਨਹੀਂ ਹੁੰਦਾ। ਜੇਕਰ ਤੁਸੀਂ ਇਕੱਲੇ ਚੱਲ ਰਹੇ ਹੋ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਕਮਜ਼ੋਰ ਹੋ। ਇਸ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੀ ਮੰਜ਼ਿਲ ਨੂੰ ਸਭ ਤੋਂ ਪਹਿਲਾਂ ਪਹਿਚਾਣ ਚੁੱਕੇ ਹੋ।
ਹਾਲਾਤ ਭਾਵੇਂ ਜਿਹੋ ਜਿਹੇ ਮਰਜ਼ੀ ਹੋਣ ਅਤੇ ਇਰਾਦੇ ਸੱਚੇ ਹੋਣ, ਤਾਂ ਕੋਈ ਵੀ ਤੂਫਾਨ ਤੁਹਾਡਾ ਕੋਈ ਰਸਤਾ ਨਹੀਂ ਰੋਕ ਸਕਦਾ। ਇਸ ਗੱਲ ਨੂੰ ਸਮਝਣ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਬੇਨਤੀ ਹੈ ਕਿ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਵਿੱਚ Dhan Dhan Baba Deep Singh Ji ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਲਿਖ ਕੇ। ਲੋਕ ਕੀ ਕਹਿਣਗੇ ਇਹ ਸੋਚ ਕੇ ਆਪਣੇ ਆਪ ਨੂੰ ਰੋਕੋ ਨਾ। ਫਰਕ ਇਸ ਗੱਲ ਨਹੀਂ ਪੈਂਦਾ ਕਿ ਦੁਨੀਆ ਕੀ ਕਹਿੰਦੀ ਹੈ, ਫਰਕ ਇਸ ਗੱਲ ਨਾਲ ਪੈਂਦਾ ਹੈ ਕਿ ਤੁਸੀਂ ਆਪਣੇ ਬਾਰੇ ਕੀ ਸੋਚਦੇ ਹੋ। ਜੇਕਰ ਤੁਸੀਂ ਨੇ ਹਾਰ ਮੰਨ ਲਈ ਤਾਂ ਇਹ ਦੁਨੀਆ ਵੀ ਕੋਈ ਵੀ ਤਾਕਤ ਤੁਹਾਨੂੰ ਜਿੱਤ ਤੱਕ ਨਹੀਂ ਪਹੁੰਚਾ ਸਕਦੀ। ਜੇਕਰ ਤੁਸੀਂ ਨੇ ਮਨ ਬਣਾ ਲਿਆ ਕਿ ਤੁਸੀਂ ਨੇ ਹਰ ਹਾਲਤ ਵਿੱਚ ਜਿੱਤਣਾ ਹੀ ਹੈ, ਤਾਂ ਕੋਈ ਵੀ ਤਾਕਤ ਤੁਹਾਨੂੰ ਹਰਾ ਨਹੀਂ ਸਕਦੀ। ਜਿੱਤ ਅਤੇ ਹਾਰ ਦੋ ਸ਼ਬਦ ਹੀ ਨਹੀਂ, ਇਹ ਤਾਂ ਸੋਚ ਦੀ ਦਿਸ਼ਾ ਹੁੰਦੇ ਨੇ। ਜੇਕਰ ਮਨ ਮੰਨ ਲਿਆ ਕਿ ਹਾਰ ਗਏ ਤਾਂ ਹਾਰ ਪੱਕੀ ਹੈ। ਜੇਕਰ ਪੱਕਾ ਕਰ ਲਿਆ ਕਿ ਜਿੱਤਣਾ ਹੀ ਹੈ ਤਾਂ ਜਿੱਤ ਨੂੰ ਕੋਈ ਰੋਕ ਨਹੀਂ ਸਕਦਾ। ਕਮਜ਼ੋਰ ਲੋਕ ਥੱਕ ਕੇ ਹੀ ਰੁਕ ਜਾਂਦੇ ਨੇ, ਪਰ ਜੋ ਲੋਕ ਆਪਣੇ ਜਜ਼ਬੇ ਨਾਲ ਜਿੰਦਾ ਰਹਿੰਦੇ ਨੇ, ਉਹ ਜਦ ਤੱਕ ਨਹੀਂ ਰੁਕਦੇ ਜਦ ਤੱਕ ਜਿੱਤ ਉਹਨਾਂ ਦੇ ਪੈਰਾਂ ਥੱਲੇ ਨਾ ਆ ਜਾਵੇ। ਮੁਸ਼ਕਲਾਂ ਤੋਂ ਘਬਰਾਓ ਨਾ, ਕਿਉਂਕਿ ਇਹੀ ਮੁਸ਼ਕਲਾਂ ਇੱਕ ਦਿਨ ਤੁਹਾਡਾ ਵੱਡਾ ਹਥਿਆਰ ਬਣ ਜਾਣਗੀਆਂ। ਇਹੀ ਉਹ ਕਹਾਣੀ ਹੋਵੇਗੀ ਜੋ ਲੋਕ ਸੁਣਨਾ ਚਾਹੁਣਗੇ ਕਿ ਕਿਵੇਂ ਤੁਸੀਂ ਟੁੱਟੇ ਨਹੀਂ, ਕਿਵੇਂ ਤੁਸੀਂ ਰੁਕੇ ਨਹੀਂ। ਕਈ ਵਾਰ ਲੱਗੇਗਾ ਕਿ ਹੁਣ ਬਸ ਹੋਰ ਨਹੀਂ ਹੋਵੇਗਾ, ਹੁਣ ਥੱਕ ਗਿਆ, ਪਰ ਅਸਲੀ ਕਹਾਣੀ ਤਾਂ ਇੱਥੋਂ ਹੀ ਸ਼ੁਰੂ ਹੋਵੇਗੀ। ਜੋ ਰਾਤਾਂ ਅੱਜ ਤੁਹਾਨੂੰ ਅੱਥਰੂਆਂ ਨਾਲ ਡੁਬੋ ਰਹੀਆਂ ਨੇ, ਉਹੀ ਰਾਤਾਂ ਕੱਲ੍ਹ ਤੇਰੀ ਨਵੀਂ ਸ਼ੁਰੂਆਤ ਦਾ ਸੂਰਜ ਬਣਨਗੀਆਂ। ਯਾਦ ਰੱਖਣਾ, ਹਨੇਰੇ ਤੋਂ ਬਾਅਦ ਹੀ ਰੌਸ਼ਨੀ ਆਉਂਦੀ ਹੈ। ਜਿੰਨਾ ਗੂੜ੍ਹਾ ਹਨੇਰਾ ਹੋਵੇਗਾ, ਓਨਾ ਹੀ ਤੇਜ਼ ਚਮਕੇਗੀ ਤੇਰੀ ਰੌਸ਼ਨੀ। ਕਹਿੰਦੇ ਨੇ ਕਿ ਕਰਮ ਕਰੋ, ਫਲ ਦੀ ਇੱਛਾ ਨਾ ਕਰੋ। ਪਰ ਨਾਲ ਹੀ ਇਹ ਵੀ ਸੱਚਾਈ ਹੈ ਕਿ ਜਦ ਕਰਮ ਪੂਰੇ ਇਰਾਦੇ ਨਾਲ ਕੀਤਾ ਜਾਵੇ ਤਾਂ ਫਲ ਸਮੇਂ ਤੋਂ ਪਹਿਲਾਂ ਤੁਹਾਡਾ ਦਰਵਾਜ਼ਾ ਖੜਕਾਉਂਦਾ ਹੈ। ਚਾਹੇ ਹਾਲਾਤ ਕਿਵੇਂ ਦੇ ਹੋਣ, ਜੇਕਰ ਤੁਸੀਂ ਲਗਾਤਾਰ ਆਪਣੇ ਕਰਮ ਕਰਦੇ ਰਹੋ ਤਾਂ ਸਮੇਂ ਆਪਣੇ ਆਪ ਤੇਰੇ ਲਈ ਰਸਤਾ ਬਣਾ ਦੇਵੇਗਾ। ਇਹ ਉਹੀ ਸਮਾਂ ਹੈ ਜੋ ਅੱਜ ਤੁਹਾਨੂੰ ਪਰਖ ਰਿਹਾ ਹੈ ਤੇ ਕੱਲ੍ਹ ਤੁਹਾਨੂੰ ਇਨਾਮ ਵੀ ਦੇਵੇਗਾ। ਹਰ ਉਸ ਚੀਜ਼ ਵਿੱਚ ਪੂਰੀ ਮਿਹਨਤ ਲਗਾਓ ਜੋ ਤੁਹਾਨੂੰ ਤੁਹਾਡੇ ਸੁਪਨੇ ਦੇ ਨੇੜੇ ਲੈ ਕੇ ਜਾਂਦੀ ਹੈ। ਜਿਸ ਕੰਮ ਲਈ ਪਸੀਨਾ ਨਾ ਨਿਕਲੇ, ਉਹਦੀ ਚਮਕ ਥੋੜ੍ਹੇ ਜਿਹੇ ਸਮੇਂ ਲਈ ਹੀ ਹੁੰਦੀ ਹੈ। ਜੋ ਲੋਕ ਆਪਣੀਆਂ ਰਗਾਂ ਵਿੱਚ ਖੂਨ ਤੋਂ ਜ਼ਿਆਦਾ ਜਨੂੰਨ ਲੈ ਕੇ ਚੱਲਦੇ ਨੇ, ਉਹੀ ਲੋਕ ਇਤਿਹਾਸ ਵਿੱਚ ਆਪਣਾ ਛਾਪ ਛੱਡਦੇ ਨੇ।
ਅੱਜ ਜੇ ਤੁਸੀਂ ਡਿੱਗ ਹੀ ਜਾਵੋ ਤਾਂ ਸਿੱਖਣਾ ਕਦੇ ਨਾ ਛੱਡਣਾ, ਕਿਉਂਕਿ ਗਿਰਨਾ ਹਾਰ ਨਹੀਂ, ਉਹ ਸਿੱਖਣ ਅਤੇ ਲੜਨ ਦੀ ਪਹਿਲੀ ਪੌੜੀ ਹੁੰਦੀ ਹੈ। ਜੋ ਇਨਸਾਨ ਆਪਣੇ ਬੁਰੇ ਸਮੇਂ ਵਿੱਚ ਵੀ ਆਪਣੇ ਕਰਮ ਨਾਲ ਜੁੜਿਆ ਰਹਿੰਦਾ ਹੈ, ਉਹਦੇ ਲਈ ਬੁਰਾ ਸਮਾਂ ਵੀ ਇੱਕ ਮੌਕਾ ਬਣ ਜਾਂਦਾ ਹੈ। ਜਦ ਤੱਕ ਤੁਹਾਡੇ ਅੰਦਰ ਜੋਸ਼ ਹੈ, ਉਹਦੇ ਲਈ ਬੁਰਾ ਸਮਾਂ ਵੀ, ਜਦ ਤੱਕ ਕੋਈ ਵੀ ਮੁਸ਼ਕਲ ਤੁਹਾਨੂੰ ਰੋਕ ਨਹੀਂ ਸਕਦੀ। ਜਦੋਂ ਅੰਦਰੋਂ ਟੁੱਟ ਜਾਵੋ ਤਾਂ ਵੀ ਹੱਸਣਾ ਨਹੀਂ ਛੱਡਣਾ, ਕਿਉਂਕਿ ਇਹ ਉਹੀ ਹਾਸਾ ਤੇਰਾ ਸਭ ਤੋਂ ਵੱਡਾ ਹਥਿਆਰ ਹੈ। ਇਹ ਦੁਨੀਆ ਉਹਨੂੰ ਹੀ ਯਾਦ ਰੱਖਦੀ ਹੈ ਜੋ ਸਭ ਤੋਂ ਅਲੱਗ ਚੱਲਦਾ ਹੈ, ਜੋ ਭੀੜ ਤੋਂ ਨਹੀਂ ਡਰਦਾ, ਜੋ ਠੋਕਰਾਂ ਖਾ ਕੇ ਦੁਬਾਰਾ ਚੱਲਣ ਦਾ ਹੌਸਲਾ ਰੱਖਦਾ ਹੈ, ਜੋ ਕਹਿੰਦਾ ਹੈ ਕਿ ਹਾਂ, ਮੈਂ ਸਭ ਕੁਝ ਖੋਤਾ, ਪਰ ਉਮੀਦ ਹਜੇ ਵੀ ਹੈਗੀ ਹੈ। ਤੇ ਇਹੀ ਉਮੀਦ ਹੀ ਹੁੰਦੀ ਹੈ ਜੋ ਇਨਸਾਨ ਨੂੰ ਜਿੰਦਾ ਰੱਖਦੀ ਹੈ, ਮਜ਼ਬੂਤ ਬਣਾਉਂਦੀ ਹੈ ਅਤੇ ਅਖੀਰ ਵਿੱਚ ਜਿੱਤ ਦਿਵਾਉਂਦੀ ਹੈ। ਪਰਮਾਤਮਾ ਕਹਿੰਦੇ ਨੇ, ਕਿਸੇ ਦੇ ਅਹਿਸਾਨ ਥੱਲੇ ਜਿਉਣਾ ਨਹੀਂ ਸਿੱਖਣਾ। ਆਪਣੇ ਆਪ ਨੂੰ ਇੰਨਾ ਮਜ਼ਬੂਤ ਬਣਾਓ ਕਿ ਤੁਹਾਨੂੰ ਕਿਸੇ ਸਹਾਰੇ ਦੀ ਜ਼ਰੂਰਤ ਨਾ ਪਵੇ। ਇਹ ਸਮਾਂ ਤੁਹਾਨੂੰ ਅੱਜ ਪਰਖ ਇਹ ਸਮਾਂ ਤੁਹਾਨੂੰ ਪਰਖ ਕੇ ਦੇਖੇਗਾ, ਸਿੱਟੇਗਾ ਵੀ ਤੇ ਰਲਾਵੇਗਾ ਵੀ। ਜੇਕਰ ਤੁਸੀਂ ਡਟੇ ਰਹੇ ਤਾਂ ਇਹੀ ਵਕਤ ਤੁਹਾਨੂੰ ਸਭ ਕੁਝ ਵਾਪਸ ਕਰ ਦੇਵੇਗਾ, ਵਿਆਜ ਸਮੇਤ। ਜਦ ਦਰਦ ਆਪਣੀ ਹੱਦ ਪਾਰ ਕਰ ਜਾਂਦਾ ਹੈ ਤਾਂ ਫਿਰ ਆਤਮਾ ਬੋਲਣ ਲੱਗ ਜਾਂਦੀ ਹੈ। ਜਦੋਂ ਆਤਮਾ ਬੋਲਦੀ ਹੈ ਨਾ, ਜਦ ਪੂਰੀ ਦੁਨੀਆ ਸੁਣਨ ਨੂੰ ਮਜਬੂਰ ਹੋ ਜਾਂਦੀ ਹੈ। ਉਹਨਾਂ ਚੀਜ਼ਾਂ ਦੇ ਪਿੱਛੇ ਨਾ ਭੱਜੋ ਜੋ ਤੁਹਾਡੀ ਚਾਲ ਨੂੰ ਘੱਟ ਕਰਦੀ ਹੈ। ਆਪਣੇ ਆਪ ਨੂੰ ਇੰਨਾ ਉੱਚਾ ਰੱਖੋ ਕਿ ਡਰ ਵੀ ਤੁਹਾਡੇ ਸਾਹਮਣੇ ਸਿਰ ਨੀਵਾਂ ਕਰ ਲਵੇ। ਇਹ ਇਕੱਲਾਪਣ ਤੇ ਦਰਦ, ਸੰਘਰਸ਼, ਇਹ ਤੁਹਾਡੇ ਹਥਿਆਰ ਨੇ। ਇਹਨਾਂ ਤੋਂ ਦੂਰ ਨਾ ਭੱਜੋ। ਜਿਸ ਦਿਨ ਇਹਨਾਂ ਨੂੰ ਤੁਸੀਂ ਅਪਣਾਇਆ, ਉਸੇ ਦਿਨ ਤੋਂ ਤੁਸੀਂ ਨੇ ਆਪਣੀ ਤਕਦੀਰ ਨੂੰ ਲਿਖਣਾ ਸ਼ੁਰੂ ਕਰ ਦਿੱਤਾ। ਆਪਣੀ ਮਿਹਨਤ ਦਾ ਰੌਲਾ ਨਾ ਪਾਓ, ਬਸ ਸਮੇਂ ਆਉਣ ਦਿਓ, ਪੂਰੀ ਦੁਨੀਆ ਆਪਣੇ ਆਪ ਨਾਮ ਲਵੇਗੀ, ਆਪਣੇ ਆਪ ਤੁਹਾਡਾ ਨਾਮ ਲਵੇਗੀ। ਯਾਦ ਰੱਖੋ, ਹਰ ਦੋ ਮਿੰਟ ਦੀਆਂ ਤਾੜੀਆਂ ਦੇ ਪਿੱਛੇ ਬਹੁਤ ਸਾਲਾਂ ਦੀ ਮਿਹਨਤ ਹੁੰਦੀ ਹੈ। ਹਰ ਮੁਸਕਾਨ ਦੇ ਪਿੱਛੇ ਅੱਥਰੂਆਂ ਦਾ ਸਮੁੰਦਰ ਲੁਕਿਆ ਹੁੰਦਾ ਹੈ। ਹਰ ਜਿੱਤ ਦੇ ਪਿੱਛੇ ਪਤਾ ਨਹੀਂ ਕਿੰਨੀਆਂ ਨੀਂਦਾਂ ਦੀ ਕੁਰਬਾਨੀ ਹੁੰਦੀ ਹੈ। ਜੇਕਰ ਰਸਤਾ ਔਖਾ ਲੱਗੇ ਤਾਂ ਸਮਝੋ ਉਹ ਰਸਤਾ ਤੁਹਾਡੇ ਲਈ ਹੀ ਬਣਿਆ ਹੈ। ਜੇਕਰ ਕੋਈ ਕਹੇ ਕਿ ਤੇਰੇ ਕੋਲੋਂ ਨਹੀਂ ਹੋਵੇਗਾ ਤਾਂ ਹੱਸ ਕੇ ਕਹਿਣਾ, ਦੇਖਦੇ ਰਹੋ, ਕਿਉਂਕਿ ਹੁਣ ਮੇਰੇ ਇਰਾਦੇ ਚਟਾਨ ਨਾਲ ਭਿੜਨ ਵਾਲੇ ਨੇ। ਤੇ ਜਦ ਇਰਾਦੇ ਬਦਲਦੇ ਨੇ ਤਾਂ ਕਿਸਮਤ ਵੀ ਗੋਡਿਆਂ ਤੇ ਆ ਜਾਂਦੀ ਹੈ।
ਜੋ ਮਨ ਤੋਂ ਹਾਰ ਗਿਆ, ਉਸ ਦੀ ਕੋਈ ਵੀ ਲੜਾਈ ਨਹੀਂ ਬਚਦੀ, ਅਤੇ ਜੋ ਮਨ ਤੋਂ ਜਿੱਤ ਗਿਆ, ਉਹਦੇ ਲਈ ਲੜਾਈ ਬਹੁਤ ਛੋਟੀ ਹੋ ਜਾਂਦੀ ਹੈ। ਜੋ ਇਨਸਾਨ ਟੁੱਟਿਆ ਹੈ ਫਿਰ ਵੀ ਹੱਸ ਰਿਹਾ ਹੈ, ਉਹ ਕੋਈ ਆਮ ਇਨਸਾਨ ਨਹੀਂ, ਉਹ ਇੱਕ ਯੋਧਾ ਹੈ, ਕਿਉਂਕਿ ਇਹ ਮੁਸਕਾਨ ਨਹੀਂ, ਇਹ ਇੱਕ ਹਥਿਆਰ ਹੈ ਜੋ ਕਿ ਉਸ ਦਰਦ ਤੋਂ ਪੈਦਾ ਹੋਇਆ ਹੈ ਜਿਹਨੂੰ ਝੱਲ ਕੇ ਅਕਸ ਅਕਸਰ ਲੋਕ ਹਾਰ ਮੰਨ ਲੈਂਦੇ ਨੇ, ਪਰ ਕੁਝ ਲੋਕ ਉਸ ਦਰਦ ਨੂੰ ਨਾਲ ਲੈ ਕੇ ਚੱਲਦੇ ਨੇ। ਉਹੀ ਲੋਕ ਇੱਕ ਦਿਨ ਲੋਕਾਂ ਦੀਆਂ ਨਜ਼ਰਾਂ ਵਿੱਚ ਮਿਸਾਲ ਬਣਦੇ ਨੇ। ਜ਼ਿੰਦਗੀ ਹਮੇਸ਼ਾ ਉਹ ਨਹੀਂ ਹੁੰਦੀ ਜਿਸ ਦੀ ਤੁਸੀਂ ਇੱਛਾ ਰੱਖਦੇ ਹੋ, ਜ਼ਿੰਦਗੀ ਉਹ ਦਿੰਦੀ ਹੈ ਜਿਸ ਲਈ ਤੁਸੀਂ ਕਾਬਿਲ ਹੋ। ਇਹ ਕਾਬਲੀਅਤ ਨਾ ਤਾਂ ਕਿਸੇ ਡਿਗਰੀ ਨਾਲ ਆਉਂਦੀ ਹੈ, ਨਾ ਨਾ ਹੀ ਭਾਸ਼ਣ ਨਾਲ। ਇਹ ਆਉਂਦੀ ਹੈ ਠੋਕਰਾਂ ਖਾਣ ਨਾਲ, ਹਾਰਨ ਨਾਲ, ਇਕੱਲੇ ਚੱਲਣ ਨਾਲ, ਮੁਸ਼ਕਲਾਂ ਨਾਲ। ਸਭ ਦੇ ਹਿੱਸੇ ਬਰਾਬਰ ਆਉਂਦੀ ਹੈ। ਫਰਕ ਬਸ ਸੋਚ ਦਾ ਹੁੰਦਾ ਹੈ। ਕੋਈ ਉਹਨਾਂ ਨੂੰ ਬੋਝ ਸਮਝ ਕੇ ਰੁਕ ਜਾਂਦਾ, ਕੋਈ ਉਹਨਾਂ ਨੂੰ ਪੌੜੀ ਬਣਾ ਕੇ ਉੱਪਰ ਚੜ੍ਹਦਾ। ਕਹਿੰਦੇ ਨੇ ਕਿ ਹਿੰਮਤ ਤੇ ਹਾਰ ਜਾਣਾ, ਪਰ ਕਦੇ ਵੀ ਹਿੰਮਤ ਨਾ ਹਾਰਨਾ, ਕਿਉਂਕਿ ਜਦੋਂ ਹਿੰਮਤ ਛੱਡਦੇ ਹੋ ਜਾਂ ਤੁਸੀਂ ਸਿਰਫ ਲੜਾਈ ਨਹੀਂ ਹਾਰਦੇ, ਤੁਸੀਂ ਆਪਣੇ ਆਪ ਨੂੰ ਖੋ ਦਿੰਦੇ ਹੋ। ਹਰ ਕਿਸੇ ਨੂੰ ਠੋਕਰਾਂ ਲੱਗਦੀਆਂ ਨੇ, ਕੁਝ ਲੋਕ ਗਿਰ ਜਾਂਦੇ ਨੇ, ਕਈ ਲੋਕ ਠੋਕਰਾਂ ਖਾ ਕੇ ਇਤਿਹਾਸ ਬਣਾ ਦਿੰਦੇ ਨੇ। ਜੋ ਸਫਲਤਾ ਠੋਕਰਾਂ ਖਾਣ ਤੋਂ ਬਾਅਦ ਮਿਲਦੀ ਹੈ, ਉਹਦਾ ਸਵਾਦ ਵੀ ਸਭ ਤੋਂ ਅਲੱਗ ਹੁੰਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ।